ਸਤਿ ਸ੍ਰੀ ਅਕਾਲ ਜੀ, ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਇੱਕ ਬਲਬ ਔਰ ਚਾਰ ਸੁੱਚ ਦੇ ਕਨੈਕਸ਼ਨ ਕਰਨੇ ਦੱਸਾਂਗੇ ਵੀ ਇਹ ਕਨੈਕਸ਼ਨ ਕਿਵੇਂ ਕਰਨੇ ਆ। ਆਪਣੇ ਕੋਲ ਇੱਕ ਬਲਬ ਹੈਗਾ, ਇੱਕ ਨੰਬਰ ਤੇ ਸਵਿਚ ਆਪਣੇ ਕੋਲ ਆ ਹੈਗਾ ਜੀ, ਠੀਕ ਆ ਜੀ। ਤੇ ਦੋ ਨੰਬਰ ਤੇ ਆਪਾਂ ਆ ਲੈ ਲਿਆ ਸਵਿਚ, ਤੇ ਤਿੰਨ ਨੰਬਰ ਤੇ ਸਵਿਚ ਅਸੀਂ ਆ ਲੈ ਲਿਆ, ਤੇ ਚਾਰ ਨੰਬਰ ਤੇ ਅਸੀਂ ਆ ਲੈ ਲਿਆ ਸਵਿਚ। ਫਸਟ ਨੰਬਰ ਤੇ ਕੀ ਕਰਾਂਗੇ ਆਪਾਂ, ਜਿਹੜੀ ਆ ਪਹਿਲੇ ਸੁੱਚ ਦੀ ਹੈਗੀ ਆ ਉੱਪਰ ਵਾਲੀ ਤਵਾ ਤਾਰ ਦੂਜੇ ਨੰਬਰ ਵਾਲੇ ਸੁੱਚ ਦੇ ਉੱਪਰਲੇ ਪੁਆਇੰਟ ਦੇ ਨਾਲ ਕਨੈਕਸ਼ਨ ਕਰ ਦੇਵਾਂਗੇ, ਠੀਕ ਆ ਜੀ। ਇਸੇ ਤਰ੍ਹਾਂ ਕੀ ਕਰਾਂਗੇ ਅਸੀਂ, ਤੀਜੇ ਨੰਬਰ ਦੇ ਵਾਲੀ ਜਿਹੜੀ ਪੁਆਇੰਟ ਹੈਗਾ ਉਹਦਾ ਚੌਥੇ ਵਾਲੇ ਦੇ ਨਾਲ ਕੀ ਆ ਉੱਪਰਲੀ ਸਾਈਡ ਤੇ ਕਨੈਕਸ਼ਨ ਕਰ ਦੇਵਾਂਗੇ, ਠੀਕ ਆ ਜੀ। ਸਾਡੇ ਕੋਲ ਹੁਣ ਦੂਜੇ ਪੁਆਇੰਟ ਦੇ ਤੇ ਤੀਜਾ ਪੁਆਇੰਟ ਦੋ ਬਚਦੇ ਆ। ਅਸੀਂ ਤੀਜੇ ਪੁਆਇੰਟ ਦੇ ਟੂਏ ਸੁੱਚ ਦੇ ਤੇ ਦੂਜੇ ਪੁਆਇੰਟ ਦੇ ਤੀਜੇ ਪੁਆਇੰਟ ਦੇ ਨਾਲ ਤੀਜਾ ਪੁਆਇੰਟ ਦੀ ਕਨੈਕਸ਼ਨ ਕਰ ਦੇਵਾਂਗੇ, ਠੀਕ ਆ ਜੀ। ਇਸ ਤੋਂ ਬਾਅਦ ਅਸੀਂ ਕੀ ਕਰਾਂਗੇ, ਸਾਡੇ ਕੋਲ ਦੂਜੀ ਸਾਈਡ ਤੇ ਤੀਜਾ ਤੇ ਚੌਥੇ ਪੁਆਇੰਟ ਦੇ ਜਿਹੜੇ ਹੈਗੇ ਆ, ਤੀਜੇ ਤੀਜੇ ਪੁਆਇੰਟ ਨੂੰ ਅਸੀਂ ਤੀਜੇ ਪੁਆਇੰਟ ਨੂੰ ਚੌਥੇ ਪੁਆਇੰਟ ਦੇ ਤੀਜੇ ਪੁਆਇੰਟ ਨਾਲ ਅਸੀਂ ਕੀ ਆ ਕਨੈਕਸ਼ਨ ਕਰ ਦੇਵਾਂਗੇ, ਠੀਕ ਆ ਜੀ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਸਾਡੇ ਕੋਲ ਜਿਹੜੇ ਹੈਗੇ ਆ ਦੂਜਾ ਤੇ ਚੌਥਾ ਪੁਆਇੰਟ ਹੈਗਾ, ਉਹਦੇ ਸੈਂਟਰ ਵਾਲੇ ਜਿਹੜੇ ਪੁਆਇੰਟ ਦੋ ਦੋ ਨੰਬਰ ਵਾਲੇ, ਉਹਨਾਂ ਨੂੰ ਅਸੀਂ ਨਾ ਆਪਸ ਵਿੱਚ ਹੀ ਕੀ ਆ ਕਨੈਕਸ਼ਨ ਕਰ ਦੇਵਾਂਗੇ, ਠੀਕ ਆ ਜੀ। ਇਸ ਤੋਂ ਬਾਅਦ ਸਾਡੇ ਕੋਲ ਕੀ ਬਚੂਗਾ, ਫਸਟ ਨੰਬਰ ਦਾ ਫਸਟ ਨੰਬਰ ਵਾਲੇ ਸਵਿਚ ਦੇ ਦੋ ਪੁਆਇੰਟ ਬਚ ਜਾਊਗਾ ਤੇ ਤੀਜੇ ਨੰਬਰ ਵਾਲਾ ਵੀ ਕੀ ਆ ਦੂਜੇ ਤੀਜੇ ਨੰਬਰ ਵਾਲੇ ਸਵਿਚ ਦੇ ਵੀ ਦੂਜਾ ਪੁਆਇੰਟ ਬਚ ਜਾਊਗਾ। ਅਸੀਂ ਕੀ ਕਰਨਾ ਹੈ, ਇੱਥੋਂ ਅਸੀਂ ਚੱਕਾਂਗੇ ਇੱਕ ਹਾਫ ਤਾਰ ਬਲਬ ਦੇ ਹੁੰਦੇ ਹੋਇਆਂ ਕਿ ਅਸੀਂ ਕੀ ਆ ਫਸਟ ਨੰਬਰ ਦੇ ਸੁੱਚ ਦੇ ਨਾ ਦੋ ਪੁਆਇੰਟ ਤੇ ਕਨੈਕਸ਼ਨ ਕਰ ਦੇਵਾਂਗੇ। ਇਸ ਤੋਂ ਬਾਅਦ ਸਾਡੇ ਕੋਲ ਜਿਹੜਾ ਹੈਗਾ ਪੁਆਇੰਟ ਹੈ ਤੀਜੇ ਨੰਬਰ ਵਾਲਾ, ਤੀਜੇ ਨੰਬਰ ਦਾ ਸੈਂਟਰ ਵਾਲਾ ਪੁਆਇੰਟ ਬਚਦਾ ਹੈ। ਇੱਥੋਂ ਅਸੀਂ ਕੀ ਚੱਕਾਂਗੇ, ਫੇਸ ਵਾਲੀ ਤਾਰ, ਫੇਸ ਵਾਲੀ ਤਾਰ ਉਹ ਅਸੀਂ ਚੱਕ ਕੇ ਅਸੀਂ ਤੀਜੇ ਨੰਬਰ ਦੇ ਸੈਂਟਰ ਵਾਲੇ ਪੁਆਇੰਟ ਦੇ ਨਾਲ ਕਨੈਕਸ਼ਨ ਕਰ ਦੇਵਾਂਗੇ। ਇਸ ਤੋਂ ਬਾਅਦ ਸਾਡੇ ਕੋਲ ਇਕੱਲੀ ਹਾਫ ਤਾਰ ਵੀ ਲੱਗ ਚੁੱਕੀ ਆ, ਫੇਸ ਦੀ ਤਾਰ ਵੀ ਲੱਗ ਚੁੱਕੀ ਆ। ਹੁਣ ਅਸੀਂ ਇੱਥੋਂ ਨਿਊਟਰਲ ਚੱਕਾਂਗੇ, ਬਲੈਕ ਰੰਗ ਦੀ ਤਾਰ, ਅਸੀਂ ਇਹਨੂੰ ਚੱਕ ਕੇ ਜਿਹੜਾ ਹੈਗਾ ਕੀ ਹੈ ਬਲਬ ਦੇ ਇੱਕ ਪੁਆਇੰਟ ਬਾਈ ਦਾ, ਉਹਦੇ ਸਿਰੇ ਦੇ ਨਾਲ ਕੀ ਆ ਅਸੀਂ ਨਿਊਟਰਲ ਦਾ ਕਨੈਕਸ਼ਨ ਕਰ ਦੇਵਾਂਗੇ। ਇਸ ਤਰ੍ਹਾਂ ਕਿ ਸਾਡੇ ਜਿਹੜੇ ਆ ਸਾਰੇ ਸਰਕਟ ਕੀ ਪੂਰਾ ਹੋ ਚੁੱਕਿਆ ਹੋਵੇਗਾ। ਜਦੋਂ ਵੀ ਅਸੀਂ ਫਸਟ ਨੰਬਰ ਵਾਲਾ ਸਵਿਚ ਨੱਪਾਂਗੇ ਤੇ ਅਸੀਂ ਇੱਥੋਂ ਬੰਦ ਕਰ ਸਕਾਂਗੇ। ਜੇ ਇੱਥੋਂ ਬੰਦ ਕੀਤਾ ਤੇ ਚੌਥੇ ਵਾਲੇ ਤੋਂ ਵੀ ਸਵਿਚ ਔਨ ਕਰ ਸਕਾਂਗੇ ਤੇ ਤੀਜੇ ਵਾਲੇ ਤੋਂ ਵੀ ਸਵਿਚ ਕੀ ਆ ਔਨ ਕਰ ਸਕਾਂਗੇ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।